ਬਾਹਰ ਤਾਂ ਸਾਡਾ ਦੁਨਿਆਵੀ ਤੌਰ ਤੇ ਮਾਹੌਲ ਐਸਾ ਵੀ ਜੇ ਤੁਸੀਂ ਵਿਆਹ ਸ਼ਾਦੀ ਤੇ ਜਾ ਕੇ ਆਪਾਂ ਇਹ ਗੱਲ ਕਰ ਸਕਦੇ ਹਾਂ ਬਈ ਆਪਾਂ ਮਾਨਸ ਜਾਮੇ ਦਾ ਮਨੋਰਥ ਪੂਰਾ ਕਰੀਏ, ਉੱਥੇ ਮਾਹੌਲ ਬਹੁਤ ਵਿਗਾੜਤਾ। ਹਾਲਾਂਕਿ ਰਹੁ ਰੀਤਾਂ ਤਾਂ ਗੁਰੂ ਸਾਹਿਬ ਨੇ ਇਹੀ ਸ਼ੁਰੂ ਕੀਤੀਆਂ ਸੀ। ਗੁਰੂ ਸਾਹਿਬ ਨੇ ਜੋ ਆਨੰਦ ਕਾਰਜ, ਜੋ ਵਿਆਹ ਸ਼ਾਦੀਆਂ ਸ਼ੁਰੂ ਕੀਤੀਆਂ ਸੀ, ਉਹ ਇਸੇ ਗੁਰੂ ਦੀ ਹਜ਼ੂਰੀ ਵਿੱਚ ਹੀ ਸੀ। ਲਾੜਾ ਆਉਂਦਾ, ਗੁਰੂ ਦੀ ਹਜ਼ੂਰੀ ਵਿੱਚ ਫੇਰੇ ਹੁੰਦੇ, ਮਹਾਰਾਜ ਦੀ ਹਜ਼ੂਰੀ 'ਚ ਬੈਠ ਕੇ ਲੰਗਰ ਪਾਣੀ ਛਕਦੇ, ਉੱਥੋਂ ਚਲੇ ਜਾਂਦੇ, ਕੀਰਤਨ ਹੁੰਦਾ, ਕਥ ਦੀ ਵਿਚਾਰ ਹੁੰਦੀ ਵੀ ਭਾਈ ਤੁਹਾਡਾ ਆਹ ਮਨੁੱਖੀ ਜਾਮੇ ਦਾ ਮਨੋਰਥ ਹੈ, ਖੁਸ਼ੀ-ਖੁਸ਼ੀ ਤੁਸੀਂ ਰਹਿਣਾ ਹੈ। ਗ੍ਰੰਥੀ ਸਿੰਘ, ਪਾਠੀ ਸਿੰਘ ਸਿੱਖਿਆ ਦਿੰਦੇ, ਗੁਰਮੰਤਰ ਦਾ ਅਭਿਆਸ ਹੁੰਦਾ, ਸੰਜੋਗ ਜੁੜਦਾ। ਦੋ ਪੀੜ੍ਹੀਆਂ ਇਸ ਤਰ੍ਹਾਂ ਸੀ ਪਹਿਲੋਂ, ਦੋ ਪੀੜ੍ਹੀਆਂ ਪਹਿਲੋਂ ਇਸ ਤਰ੍ਹਾਂ ਸੀ। ਹੁਣ ਉਹ ਜੋ ਗੁਰੂ ਸਾਹਿਬ ਨੇ ਸਾਨੂੰ ਰੀਤ ਦਿੱਤੀ ਸੀਗੀ, ਉਹ ਰੀਤ ਕਦੋਂ ਸਾਡੇ ਘਰਾਂ ਦੇ ਵਿੱਚੋਂ ਨਿਕਲੀ? ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਲਾਵਾਂ ਕਰਨ ਵਾਲੇ, ਉੱਥੇ ਖਾਣ ਪੀਣ ਵਾਲੇ, ਅਸੀਂ ਸਭ ਤੋਂ ਪਹਿਲਾਂ ਆਪਦੇ ਵਿਆਹਾਂ ਦੇ ਵਿੱਚ ਕੀ ਕੀਤਾ? ਮਾਸ ਵੱਢਿਆ, ਸ਼ਰਾਬ ਸ਼ੁਰੂ ਕੀਤੀ ਹੈ। ਜਿੱਥੇ ਗੁਰੂ ਦਾ ਬਚਨ ਪਰੋਸਿਆ ਜਾਂਦਾ ਸੀ ਉੱਥੇ ਮਾਸ ਪਰੋਸਿਆ, ਜਿੱਥੇ ਅੰਮ੍ਰਿਤ ਦੀ ਗੱਲ ਸੀ ਉੱਥੇ ਸ਼ਰਾਬ ਚਲਾ ਦਿੱਤੀ। ਫਿਰ ਰਹਿੰਦ ਖਹਿੰਦ ਵੇਸਵਾਵਾਂ ਲਿਆਏ, ਪੈਸੇ ਦੇ ਕੇ ਵੇਸਵਾਵਾਂ ਨਚਾਈਆਂ। ਅਸੀਂ ਤਾਂ ਉਹਨਾਂ ਅਕਬਰ, ਜਹਾਂਗੀਰ ਤੇ ਔਰੰਗਜ਼ੇਬ ਨੂੰ ਪਿੱਛੇ ਛੱਡ ਕੇ ਉਹ ਮਹਿਲਾਂ ਵਾਲੇ ਰਾਜੇ ਪਹਿਲਾਂ ਵੇਸਵਾਵਾਂ ਨਚਾਉਂਦੇ ਹੁੰਦੇ ਸੀ, ਉਹਨਾਂ ਕੋਲ ਪੈਸੇ ਸੀਗੇ। ਰਾਜੇ ਇਹੋ ਜਿਹੇ ਕੰਮ ਕਰਦੇ ਸੀ, ਜਦੋਂ ਪੈਸਾ ਧੇਲਾ ਚੰਗਾ ਇਕੱਠਾ ਹੋ ਜਾਂਦਾ, ਰਾਜ ਵਿੱਚੋਂ ਟੈਕਸ ਦੀ ਵਸੂਲੀ ਹੋ ਜਾਂਦੀ, ਫਿਰ ਕੋਈ ਮਹੀਨੇ 'ਚ ਐਸਾ ਦਿਨ ਰੱਖਿਆ ਹੁੰਦਾ ਵੀ ਵੇਸਵਾ ਨਾਚ ਕਰਾਉਂਦੇ ਰਾਜੇ। ਹੁਣ ਅਸੀਂ ਰਾਜਿਆਂ ਦੀ ਰੀਸ ਕਰਦੇ ਹਾਂ ਨਾ। ਜੋ ਗੁਰੂ ਸਾਹਿਬ ਨੇ ਰਹੁ ਰੀਤ ਦਿੱਤੀ ਹੈ, ਫਿਰ ਵਿਆਹਾਂ ਦੇ ਵਿੱਚ ਵੇਸਵਾ ਨਾਚ ਚੱਲ ਪਿਆ, ਉਧਰੋਂ ਦਾਰੂ ਚੱਲ ਰਹੀ ਹੈ, ਵੇਸਵਾ ਨਾਚ ਚੱਲ ਰਿਹਾ, ਉਧਰੋਂ ਮੀਟ ਪਾਣੀ ਚੱਲ ਰਿਹਾ, ਚੀਕਾਂ ਕੂਕਾਂ ਵੱਜ ਰਹੀਆਂ, ਉੱਚੀ ਉੱਚੀ ਗੀਤ ਵੱਜ ਰਹੇ ਆ। ਕਰ ਲਓ ਗੁਰੂ ਦੀ ਗੱਲ, ਕਰ ਲਓ ਜੀ, ਜਨਮ ਦਾ ਉਧਾਰ ਕਿਵੇਂ ਹੋਊਗਾ? ਕਰੋ ਮਨੁੱਖੀ ਜਾਮੇ ਦਾ ਉਧਾਰ ਕਿਵੇਂ ਹੋਊਗਾ? ਹੁਣ ਵਿਆਹ ਦੇ ਸਮੇਂ ਤੇ ਇਕੱਠ ਹੁੰਦਾ, ਰਿਸ਼ਤੇਦਾਰ ਭੈਣ ਭਾਈ ਸਾਰੇ ਆਏ ਹੁੰਦੇ ਆ, ਉੱਥੇ ਮੌਕਾ ਹੁੰਦਾ ਵੀ ਆਪਾਂ ਸਾਰੇ ਸੰਜੋਗੀ ਇਸ ਧਰਤ ਲੋਕ ਤੇ ਆਏ ਆ, ਸਵਾਸਾਂ ਦਾ ਧਨ ਲੈ ਕੇ ਆਏ ਆ, ਭਾਈ ਪਤਾ ਨਹੀਂ ਕਦੋਂ ਮਿਲਣਾ ਨਹੀਂ ਮਿਲਣਾ, ਸੁੱਖ ਦੇ ਬਹਾਨੇ ਮਿਲੇ ਆ, ਆਓ ਸਿਮਰਨ ਕਰੀਏ, ਆਓ ਸੱਚ ਦੀਆਂ ਵਿਚਾਰਾਂ ਕਰੀਏ। ਉਹ ਰੀਤ ਅਸੀਂ ਖਤਮ ਕਰਤੀ, ਉੱਥੇ ਨਹੀਂ ਹੋ ਸਕਦੀ ਗੱਲ। ਫਿਰ ਦੁੱਖ ਦੇ ਸਮੇਂ ਦੇ ਵਿੱਚ ਸਾਨੂੰ ਮਹਾਰਾਜ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਲੈਣਾ, ਗੁਰਬਾਣੀ ਦੀ ਓਟ ਲੈਣੀ ਹੈ। ਹੁਣ ਦੇਖੋ, ਦੋ ਪੀੜ੍ਹੀਆਂ ਪਹਿਲਾਂ ਸਾਡਾ ਇਹੀ ਰਿਵਾਜ ਸੀਗਾ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਭ ਕੁਝ ਹੁੰਦਾ ਸੀ, ਕੋਈ ਖਰਚਾ ਨਹੀਂ ਸੀ ਹੁੰਦਾ, ਸਾਦਗੀ ਦੇ ਨਾਲ ਗੁਰੂ ਕਾ ਲੰਗਰ ਚੱਲਦਾ ਔਰ ਉਹ ਰਿਸ਼ਤੇ ਵੀ ਬੜੀ ਬੜੇ ਲੰਮਾ ਸਮਾਂ ਨਿਭਦੇ। ਕੀ ਹੋਇਆ? 100 ਦੇ ਵਿੱਚੋਂ 2-3% ਕੋਈ ਰਿਸ਼ਤਾ ਖਰਾਬ ਹੋਇਆ ਕਿ ਨਾ ਹੋਇਆ? ਕਿਉਂਕਿ ਪੁੰਨ ਹੁੰਦਾ ਸੀ, ਲਾੜੇ ਲਾੜੀ ਦਾ ਰਿਸ਼ਤਾ ਜੁੜਿਆ, ਭਾਈ ਪੁੰਨ ਹੋਇਆ ਇੰਨਾ ਵੱਡਾ। ਹੁਣ ਇਹ ਕਿਹਨੇ ਪਿਰਤ ਪਾਈ ਆ ਆਪਣੇ ਘਰਾਂ ਦੇ ਵਿੱਚ? ਦੇਖਾ ਦੇਖੀ ਹੈ। ਗੁਰੂ ਸਾਹਿਬ ਦਾ ਤਾਂ ਹੁਕਮ ਨਹੀਂ, ਨਾ ਬਜ਼ੁਰਗਾਂ ਦਾ ਹੁਕਮ ਹੈ ਵੀ ਇਹ ਕੰਮ ਕਰੋ। ਪਿਰਤ ਪੈ ਗਈ, ਅੱਜ ਆਪਣੇ ਵਿਆਹ ਦੇਖਣ ਵਾਲੇ ਆ।
ਔਰ ਮਾੜਾ ਬੰਦਾ ਜਦੋਂ ਇਹੋ ਜਿਹਾ ਵਿਆਹ ਕਰਦਾ, ਫਿਰ ਉਹ ਆਪਦਾ ਰਿਜ਼ਕ, ਆਪਦੀ ਜ਼ਮੀਨ ਨੂੰ ਕੋਈ ਮਾੜਾ ਮੋਟਾ ਲਾਉਂਦਾ ਸਨ, ਫਿਰ ਇਹੋ ਜਿਹੇ ਵਿਆਹ ਹੁੰਦੇ ਆ। ਤੇ ਜੇ ਕੋਈ ਕਹੇ ਵੀ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਾਲਾ ਕਰਨਾ, ਉਹਨੂੰ ਨਾਲ ਦੇ ਹੀ ਨਹੀਂ ਕਰਨ ਦਿੰਦੇ। ਆਂਦਾ ਸਾਡੇ ਖਾ ਲਏ, ਹੁਣ ਆਪਦੀ ਖਵਾਉਣ ਵਾਰੀ ਐ ਕਰਨਾ। ਹੁਣ ਜਿੱਥੇ ਦੁੱਖ ਦੀ ਗੱਲ ਚੱਲ ਪਈ, ਦੁੱਖ ਦੇ ਵਿੱਚ ਵੀ ਅੱਜ ਕੱਲ ਕੋਈ ਇਕੱਠਾ ਨਹੀਂ ਹੁੰਦਾ, ਅਗਲੇ ਟਾਈਮ ਦੇ ਟਾਈਮ ਆਉਂਦੇ, ਸਹੂਲਤ ਹੈ, ਪਰ ਜਦੋਂ ਇਕੱਠੇ ਹੋਏ ਉਦੋਂ ਰਾਜਨੀਤੀ ਦੀਆਂ ਗੱਲਾਂ ਚਲਾ ਲੀਆਂ, ਪ੍ਰਾਣੀ ਚਲਿਆ ਗਿਆ। ਵਿਚਾਰ ਕਰਨੀ ਆ ਵੀ ਇਹ ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ। ਗੁਰਬਾਣੀ ਕਹਿੰਦੀ ਵਿਚਾਰ ਕਰੋ, ਤੁਹਾਡੇ ਵਿੱਚ ਵਸਦਾ ਸੀ, ਤੁਹਾਡੇ ਨਾਲ ਰਿਹਾ, ਤੁਹਾਡਾ ਬਾਪ, ਦਾਦਾ, ਮਾਮਾ, ਤਾਇਆ, ਚਾਚਾ, ਰਿਸ਼ਤੇਦਾਰ ਬਣ ਕੇ ਹੀ ਰਿਹਾ, ਇਹ ਕਿੱਧਰ ਗਿਆ? ਵਿਚਾਰ ਕਰੋ, ਤੁਹਾਡੇ ਪਰਿਵਾਰ ਚੋਂ ਗਿਆ। ਬਾਬਾ ਬੋਲਤੇ ਥੇ, ਸਵਾਲ ਪਾਇਆ ਕਹਾਂ ਗਏ? ਵਿਚਾਰ ਕਰੋ। ਮਿਲ ਕੇ ਬੈਠ ਕੇ ਉੱਥੇ 7 ਦਿਨ, ਕਿਸੇ ਦੇ 10 ਦਿਨ, ਕਿਸੇ ਦੇ 13 ਦਿਨ। ਪੁਰਾਤਨ ਜਿਹੜੀ ਸਨਾਤਨੀ ਮਰਿਆਦਾ ਸੀ, 13 ਦਿਨ ਆ ਕੇ ਉਹਨਾਂ ਨੂੰ ਜਿਹੜੀ ਪੁਰਾਣ ਦੀ ਕਥਾ ਸੁਣਾਈ ਜਾਂਦੀ, ਉਹਨਾਂ ਨੂੰ ਦੱਸਿਆ ਜਾਂਦਾ ਜੀਵ ਕਿਵੇਂ ਮਰਦਾ ਹੈ, ਕਿੱਥੇ ਜਾਂਦਾ ਹੈ। ਸਾਡੇ ਵੀ ਇਹ ਮਰਿਆਦਾ ਹੈ, ਜੀਵ ਦੇ ਜਦੋਂ ਚੜ੍ਹਾਈ ਕਰ ਜਾਂਦਾ ਫਿਰ ਉਹਦੇ ਵਿੱਚ ਅਲਾਣੀਆਂ ਸਾਹਿਬ ਦਾ, ਰਾਮਕਲੀ ਸੱਦ ਦਾ ਪਾਠ ਕਰਕੇ ਦੱਸਿਆ ਜਾਂਦਾ ਵੀ ਇਹ ਕਿਵੇਂ ਗਿਆ, ਆਪਾਂ ਵੀ ਐਂ ਜਾਣਾ। ਸਭਨਾ ਮਰਨਾ ਆਇਆ ਵਿਛੋੜਾ ਸਭਨਾ। ਪਰ ਉੱਥੇ ਕੌਣ ਵਿਚਾਰ ਕਰਦਾ ਅੱਜ ਵੀ ਕਿੱਥੇ ਗਿਆ? ਵਿਚਾਰਾਂ ਇਹ ਹੁੰਦੀਆਂ ਵੀ ਭੋਗ ਦੇ ਵਿੱਚ ਐਟਮਾਂ ਕਿਹੜੀਆਂ ਕਿਹੜੀਆਂ ਕਰਨੀਆਂ, ਜਵਾਨ ਨੇ ਦੋ ਘੱਟ ਕਰ ਲਓ, ਬਜ਼ੁਰਗ ਤੇ ਰੱਜ ਕੇ ਕਰੋ, ਉਹ ਤਾਂ ਇਹ ਵਿਚਾਰ ਆ। ਸਹੂਲਤ ਇੰਨੀ ਆ, ਹੁਣ ਨਾ ਸੁੱਖ ਦੇ ਵਿੱਚ ਵਿਚਾਰ ਹੋ ਸਕਦੀ, ਨਾ ਦੁੱਖ ਵਿੱਚ ਹੋ ਸਕਦੀ। ਆਹ ਜਿਹੜਾ ਗੁਰਮੁਖਾਂ ਨੇ ਉਪਰਾਲਾ ਕੀਤਾ, ਇਹ ਕਿਤੇ ਵਿਰਲੇ ਵਿਰਲੇ ਉਪਰਾਲੇ ਹੋ ਰਿਹਾ, ਇੱਥੇ ਹੀ ਗੁਰੂ ਦੀ ਵਿਚਾਰ ਹੋ ਸਕਦੀ ਆ ਵੀ ਮਨੁੱਖ ਜਾਮੇ ਦਾ ਉਧਾਰ ਕਿਵੇਂ ਕਰਨਾ। ਪੈਸੇ ਦੀਆਂ ਖਾਹਿਸ਼ਾਂ ਤਾਂ ਬਹੁਤ ਨੇ, ਹਰ ਬੰਦਾ ਸਹੂਲਤ ਚਾਹੁੰਦਾ, ਹਰ ਬੰਦਾ ਚਾਹੁੰਦਾ ਵੀ ਮੇਰਾ ਘਰ-ਬਾਰ ਚੰਗਾ ਵਸ ਜਾਵੇ, ਸਹੂਲਤਾਂ ਹੋਣ, ਕਾਰਾਂ ਗੱਡੀਆਂ ਹੋਣ, ਹਰ ਚਾਹੁੰਦਾ, ਕੌਣ ਨਹੀਂ ਚਾਹੁੰਦਾ? ਫਿਰ ਜਿਹੜਾ ਮਨੁੱਖੀ ਜਾਮਾ ਮਿਲਿਆ ਉਹਦਾ ਉਧਾਰ ਕਿਵੇਂ ਹੋਊਗਾ? ਹੁਣ ਗੁਰਬਾਣੀ ਤੋਂ ਅਸੀਂ ਟੁੱਟ ਗਏ, ਅਸੀਂ ਆਪ ਗੁਰੂ ਘਰ ਨਹੀਂ ਜਾਂਦੇ, ਨਾ ਬਾਣੀ ਪੜ੍ਹਦੇ, ਬੱਚੇ ਸਾਡੇ ਕੋਹਾਂ ਦੂਰ ਹੋ ਗਏ। ਤੇ ਜਦੋਂ ਗੁਰਬਾਣੀ ਤੋਂ ਟੁੱਟ ਗਏ, ਜਦੋਂ ਗਿਆਨ ਤੋਂ ਟੁੱਟ ਗਏ, ਜਦੋਂ ਗੁਰੂ ਘਰਾਂ ਤੋਂ ਟੁੱਟ ਗਏ, ਬੱਚੇ ਜਿਹੜੇ ਆ ਉਹ ਅੰਗਰੇਜ਼ੀ ਸਭਿਅਤਾ ਦੇ ਨਾਲ ਇੰਨਾ ਜੁੜ ਗਏ ਆ ਤੇ ਉਹਨਾਂ ਦੀ ਅਗਲੀ ਪੀੜ੍ਹੀ ਕੀ ਖਤਮ। ਅਸੀਂ ਦੇਖਾ ਦੇਖੀ ਆਪਦੇ ਬਜ਼ੁਰਗਾਂ ਦੇ ਨਾਲ ਜੁੜੇ, ਆਪਦੇ ਸਹੂਲਤਾਂ ਦੇ ਨਾਲ ਜੁੜੇ, ਇੱਥੋਂ ਤੱਕ ਪਹੁੰਚ ਗਏ ਆ। ਤੇ ਜੋ ਹੁਣ ਬਿਲਕੁਲ ਹੀ ਸਾਫ਼ ਹੋ ਗਿਆ ਕੰਮ, ਸਭ ਤੋਂ ਅਸੀਂ ਟੁੱਟ ਗਏ, ਖਤਮ ਹੋ ਗਿਆ ਸਾਰਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਇਸ ਸੰਸਾਰ ਦੇ ਵਿੱਚ ਸਭ ਤੋਂ ਉੱਤਮ ਕਰਮ ਹੈ ਆਪ ਜਪੋ ਤੇ ਦੂਸਰਿਆਂ ਨੂੰ ਵੀ ਜਪਾਓ। ਕਲਯੁਗ ਦੀ ਜਿਹੜੀ ਹਨੇਰੀ ਆ ਇਹ ਚੜ੍ਹ ਕੇ ਆ ਰਹੀ ਆ।